ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਸਾਡੇ ਨਾਲ ਸਰਦਾਰ jasbir patti ਹੋਰੀ ਜੁੜ ਗਏ ਨੇ। ਪੱਟੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਚਾਵਲਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਬੜੀ ਤਾਜ਼ਾ ਤਰੀਨ ਖਬਰ ਅਸੀਂ ਡਿਸਕਸ ਕਰ ਚੁੱਕੇ ਹਾਂ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦਾ ਤਬਾਦਲਾ।
ਜੀ ਜੀ,
ਸਿੱਖ ਜਥੇਬੰਦੀਆਂ ਜਿਹੜੀਆਂ ਨੇ, ਕਿਉਂਕਿ ਪੋਲੀਟੀਕਲ ਪਾਰਟੀਆਂ ਤਾਂ ਨਹੀਂ ਬੋਲ ਸਕਦੀਆਂ ਇੰਨਾ ਇਹਨਾਂ ਦੇ ਖਿਲਾਫ, ਤੁਹਾਨੂੰ ਕੀ ਲੱਗਦਾ ਕਿ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਕੀ ਲੈ ਕੇ ਜਾਣਗੀਆਂ ਲੋਕਾਂ ਤੱਕ, ਲੋਕਾਂ ਦੇ ਵਿੱਚ ਪ੍ਰਭਾਵ ਕੀ ਜਾਊਗਾ, ਕਿਉਂਕਿ ਤੁਸੀਂ ਤਾਂ ਪੰਥਕ ਹਲਕੇ ਦੇ ਵਿੱਚ ਬੈਠੇ ਹੋ?
ਜਿਹੜਾ ਤੁਸੀਂ ਗੱਲ ਕੀਤੀ ਹੈ ਕੁੰਵਰ ਵਿਜੇ ਪ੍ਰਤਾਪ ਦਾ ਤਬਾਦਲਾ, ਤੁਸੀਂ ਇੱਕ ਚੀਜ਼ ਨੋਟ ਕਰੋ ਵੀ ਮੇਰੇ ਖਿਆਲ 5 ਅਧਿਕਾਰੀ ਨੇ ਸਿਰਫ ਇਹ ਟੀਮ ਦੇ ਵਿੱਚ ਜਿਹੜੇ ਹੈਗੇ ਨੇ, ਲੇਕਿਨ ਬੋਲਦਾ ਸਿਰਫ ਇੱਕ ਵਿਅਕਤੀ ਸੀ, ਕੁੰਵਰ ਵਿਜੇ ਪ੍ਰਤਾਪ।
ਜੀ।
ਔਰ ਮੈਂ ਪਿੱਛੋਂ Radio ਤੇ ਟੀਵੀ ਤੇ ਵੀ ਕਿਹਾ ਸੀ, ਮੈਂ ਕਿਹਾ ਜੀ ਮੈਨੂੰ ਇਹ ਗੱਲ ਦੱਸੋ, ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਡਾਂਗ ਚੱਕੀ ਫਿਰਦੇ ਆ ਜਿਹੜੇ ਕੁੰਵਰ ਵਿਜੇ ਪ੍ਰਤਾਪ ਦਾ ਪੁਤਲਾ, ਤੇ ਇਹਨਾਂ ਦੇ ਸਮੇਂ ਦੇ ਵਿੱਚ ਉਹ ਅੰਮ੍ਰਿਤਸਰ ਦਾ SSP ਵੀ ਰਿਹਾ ਤੇ DIG ਵੀ ਰਿਹਾ 10 ਸਾਲ।
ਜੀ। ਹੂੰ ਹੂੰ
ਉਦੋਂ ਚੰਗਾ ਸੀ, ਅੱਜ ਮਾੜਾ ਹੋ ਗਿਆ।
ਜੀ।
ਦੂਸਰੀ ਚੀਜ਼, ਕੁੰਵਰ Punjab ਵਿਜੇ ਪ੍ਰਤਾਪ ਦੇ ਵਿੱਚ ਇੱਕ ਬੜੀ ਭੈੜ ਹੈਗੀ, ਉਹ ਆਪਣੇ ਆਪ ਨੂੰ ਥੋੜ੍ਹਾ ਜਿਹਾ ਨਾ ਉਹ ਓਵਰ ਕੌਨਫੀਡੈਂਸ ਹੋ ਜਾਂਦਾ।
ਹੂੰ ਹੂੰ
ਅੰਮ੍ਰਿਤਸਰ ਦੇ ਵਿੱਚ ਪੱਤਰਕਾਰਾਂ ਨੂੰ ਇੱਕ ਵਾਰੀ ਪੰਗਾ ਪੈ ਗਿਆ ਸੀ ਉਹਦਾ ਤੇ ਮੁੱਖ ਮੰਤਰੀ ਵਿੱਚ ਇੰਟਰਵੈਨ ਕਰਨਾ ਪਿਆ ਸੀ ਉਹਦੇ ਵਿੱਚ।
ਜੀ।
ਇਸ ਕਰਕੇ ਉਹ ਵੇਖੋ ਕੋਈ ਅਧਿਕਾਰੀ ਹੋਰ ਨਹੀਂ ਬੋਲਦਾ ਮੀਡੀਆ ਨੂੰ।
ਹੂੰ ਹੂੰ
ਮੀਡੀਆ ਨੂੰ ਚਾਹੀਦਾ ਬੇਸਿਕਲੀ ਇਹ ਹੁੰਦਾ ਵੀ ਜਿਹੜਾ ਤੁਹਾਡਾ ਮੁਖੀ ਆ ਟੀਮ ਦਾ, ਉਹ ਆਪਣਾ ਬਰੀਫ ਕਰੇ ਵੀ ਅਸੀਂ ਕੀ ਕਹਿਣਾ ਚਾਹੁੰਦੇ ਹਾਂ।
ਜੀ।
ਉਹ ਤੁਹਾਨੂੰ ਤੇ ਬੋਲਦੇ ਨਹੀਂ, ਇਹ ਬੋਲਦੇ ਸੀ ਭਾਵੇਂ ਇਹ ਗੱਲ ਇੱਕ ਇੰਨੀ ਗੱਲ ਕਹਿੰਦਾ ਸੀ, ਵੇਖੋ ਜੀ ਅਸੀਂ ਬਖਸ਼ਾਂਗੇ ਕਿਸੇ ਨੂੰ ਨਹੀਂ, ਲੇਕਿਨ ਅਸੀਂ ਤੁਹਾਨੂੰ ਕੁਝ ਦੱਸ ਨਹੀਂ ਸਕਦੇ ਕਿਉਂਕਿ ਅਸੀਂ ਚਾਰਜ ਸ਼ੀਟ ਜਿਹੜੀ ਆ ਕੋਰਟ 'ਚ ਪੇਸ਼ ਕਰਾਂਗੇ, ਫਿਰ ਦੱਸਾਂਗੇ ਤੁਹਾਨੂੰ।
ਹੂੰ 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 ਜੀ।
ਇਹ ਗੱਲ ਇਹਨਾਂ ਨੂੰ ਚੰਗੀ ਨਹੀਂ ਸੀ ਲੱਗਦੀ।
ਹੂੰ ਹੂੰ
ਦੂਸਰੀ ਚੀਜ਼, ਮਮਤਾਰ ਬਰਾੜ ਨੂੰ ਜਦੋਂ ਇਹਨਾਂ ਨੇ ਫੋਲੋ ਕੀਤਾ ਵਿੱਚ ਇਹਦੇ, ਉਸ ਦਿਨ ਤੋਂ ਫਿਰ ਜਿਹੜੀ ਸੀ ਅਕਾਲੀ ਦਲ ਦੇ ਤੌਰ ਤਰੀਕੇ ਬਦਲ ਗਏ।
ਬੁਲਾ ਹੂੰ ਹੂੰ
ਜੇ ਤੇ ਅਫਸਰਾਂ ਤੱਕ ਸੀਮਿਤ ਰਹਿੰਦੀ ਤੇ ਫਿਰ ਕਿਸੇ ਨੂੰ ਨਹੀਂ ਕਹਿਣਾ।
ਨਹੀਂ ਕਹਿਣਾ। ਅਵਤਾਰ ਬਰਾੜ ਵਾਲੇ ਦਿਨ ਤਾਂ ਮੈਂ ਵੇਖਿਆ ਸੁਖਬੀਰ ਸਿੰਘ ਬਾਦਲ ਦੇ ਵੀ ਰੰਗ ਉੱਡੇ ਪਏ ਸੀਗੇ ਉੱਧਰ।
ਔਰ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣ ਲੱਗਾ, CBC ਦੇ ਇੱਕ ਨਕਵੀ ਚੇਅਰਮੈਨ ਹੁੰਦੇ ਸੀ, ਸੀਬੀਸੀ ਦੇ ਚੇਅਰਮੈਨ ਨੇ ਕੀਤਾ, 10 IPS ਅਧਿਕਾਰੀ ਤੇ 80 ਦੇ ਕਰੀਬ ਜਿਹੜੇ ਸੀ IAS ਅਧਿਕਾਰੀ ਤੇ ਡਿਸਮਿਸ ਕਰਾਏ ਸੀ ਭ੍ਰਿਸ਼ਟਾਚਾਰ ਦੇ ਕੇਸਾਂ ਦੇ ਵਿੱਚ।
ਹੂੰ ਜੀ। ਹੂੰ ਹੂੰ
ਤੇ ਪਾਰਲੀਮੈਂਟ 'ਚ ਉਹਦੀ ਤਾਰੀਫ ਕੀਤੀ ਗਈ ਕਿ ਬੰਦਾ ਬੜਾ ਇਮਾਨਦਾਰ, ਬਹੁਤ ਕੰਮ ਕਰ ਰਿਹਾ।
ਜੀ।
ਜਿੱਦਣ ਉਹਨੇ ਦੋ ਪੋਲੀਟੀਸ਼ੀਅਨ ਦੇ ਖਿਲਾਫ ਇਨਕੁਆਇਰੀ ਸ਼ੁਰੂ ਕੀਤੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ, ਉਦੋਂ ਹੀ ਕਹਿ ਦਿੱਤਾ ਜੀ ਇਹਨਾਂ ਦਾ ਗੰਦਾ ਬੰਦਾ ਹੀ ਨਹੀਂ ਹੈਗਾ।
ਉਦਣ ਹੀ ਮਾਂਜਤਾ। ਹੂੰ ਹੂੰ
ਹੁਣ ਸਾਡੀ ਗੱਲ ਇਹ ਹੈ ਵੀ ਜੇ ਕਿਤੇ ਇਹ ਪੁਲਿਸ ਤੱਕ ਸੀਮਿਤ ਰਹਿੰਦੇ ਤੇ ਫਿਰ ਅਕਾਲੀਆਂ ਨੇ ਬੋਲਣਾ ਨਹੀਂ ਸੀਗਾ।
ਜੀ।
ਹੁਣ ਜਦੋਂ ਅਕਾਲੀਆਂ ਨੇ ਗਰੇਬਾਨ ਨੂੰ ਹੱਥ ਪਾਇਆ ਪੁਲਿਸ ਨੇ, ਤੇ ਹੁਣ ਇਹ ਕਹਿੰਦੇ ਜੀ ਨਾਲ ਮਾੜਾ ਬੰਦਾ ਕੋਈ ਨਹੀਂ ਹੈਗਾ।
ਹੂੰ ਹੂੰ
ਇਸ ਗੱਲ ਦਾ ਜ਼ਰੂਰ ਸਪਸ਼ਟੀਕਰਨ ਦੇਣ ਸੁਖਬੀਰ ਬਾਦਲ ਤੇ ਮਜੀਠੀਆ ਵੀ ਜਦੋਂ 10 ਸਾਲ ਤੁਹਾਡੀ ਸਰਕਾਰ ਦੇ ਵਿੱਚ SSP ਰਿਹਾ, DIG ਵੀ ਰਿਹਾ, ਤੁਹਾਡੇ ਘਰਾਂ 'ਚ ਵੀ ਜਾਂਦਾ ਰਿਹਾ, ਤੁਸੀਂ ਬੁਲਾਉਂਦੇ ਹੀ ਰਹੇ, ਤੁਹਾਡੇ ਕੰਮ ਵੀ ਕਰਦਾ ਰਿਹਾ, ਉਦੋਂ ਚੰਗਾ ਸੀ, ਮਾੜਾ ਕਿਵੇਂ ਹੋ ਗਿਆ?
ਹਾਂ ਹਾਂ, ਇਹਦਾ ਮਤਲਬ ਕੰਮ ਸਹੀ ਕਰ ਰਿਹਾ ਸੀਗਾ ਤਾਂ ਹੁਣ ਉਹ ਹੂੰ ਹੂੰ
ਕੰਮ ਸਹੀ ਕਰ ਰਿਹਾ ਸੀ। ਹੁਣ ਫਿਰ ਜਦੋਂ ਇਹਨਾਂ ਦੀ ਗਰੇਬਾਨ ਨੂੰ ਹੱਥ ਪਿਆ ਤਾਂ ਇਹ ਚੀਕਾਂ ਮਾਰਦੇ ਆ।
ਜੀ
ਇਸ ਕਰਕੇ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਨਾਲ ਬਹੁਤਾ ਕੋਈ ਫਰਕ ਪੈਣ ਵਾਲਾ ਨਹੀਂ ਗਾ, ਕਿਉਂਕਿ ਪੁਲਿਸ ਦੇ ਵਿੱਚ ਕਈ ਇਮਾਨਦਾਰ ਅਫਸਰ ਹੋਰ ਵੀ ਹੈਗੇ ਜਿਹੜੇ ਕੰਮ ਕਰਨਾ ਜਾਣਦੇ ਆ, ਉਹ ਤੋਂ ਮੇਰੇ ਖਿਆਲ ਤੇ ਕੁੰਵਰ ਵਿਜੇ ਪ੍ਰਤਾਪ ਵਧੀਆ ਕਰ ਸਕਦੇ।
ਜੀ। ਨਹੀਂ, ਪਰ ਗੱਲ ਜਿਹੜੀ ਗੱਲ ਮੈਂ ਪੁੱਛਦਾ ਸੀ ਸਿਆਸੀ ਪੱਖੋਂ ਜੇਕਰ ਆਪਾਂ ਗੱਲ ਕਰੀਏ, ਵੋਟਾਂ ਦੇ ਵਿੱਚ ਇੱਕ ਮੁੱਦਾ ਜਿਹੜਾ ਆਮ ਲੋਕਾਂ ਦੇ ਵਿੱਚ ਕੀ ਧਾਰਨਾ ਜਾਊਗੀ?
ਇਹ ਮਤ ਭੁੱਲਣ, ਇਹ ਕੋਈ ਬੰਦਾ ਹੋਰ। ਨਹੀਂ, ਵੇਖੋ, ਕੁੰਵਰ ਵਿਜੇ ਪ੍ਰਤਾਪ ਦੀ ਇੱਕ ਸੇ ਆਪਣੀ Punjab ਦੇ ਲੋਕਾਂ ਦੇ ਵਿੱਚ, ਉਹਦਾ ਨਾਂ ਇੱਕ ਇਹਨਾਂ ਦੀ ਜਦੋਂ ਹੁੰਦਾ ਨਾ, ਆਂਹਦੇ ਹੁੰਦੇ ਜਦੋਂ ਕਿਸਮਤ ਮਾੜੀ ਹੋਵੇ ਤਾਂ ਉਦੋਂ ਊਠ ਤੇ ਚੜ੍ਹੇ ਕੁੱਤਾ ਕੱਟ ਜਾਂਦਾ ਵਾ।
ਹੂੰ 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 ਜੀ ਜੀ
ਹੁਣ ਇਹਨਾਂ ਦੀ ਹਾਲਤ ਉਹ ਬਣੀ ਪਈ ਆ, ਜਿਹੜੀ ਵੀ ਗੱਲ ਕਰਦੇ ਉਹ ਪੁੱਠੀ ਪੈਂਦੀ, ਜਿਹੜੀ ਵੀ ਗੱਲ ਕਹਿੰਦੇ ਪੁੱਠੀ ਪੈਂਦੀ। ਜਿਵੇਂ ਇਹਨਾਂ ਨੇ ਕੀ ਕੀਤਾ ਵੀ ਤਰਨਤਾਰਨ ਹਲਕੇ ਤੋਂ ਬੀਬੀ ਜਗੀਰ ਕੌਰ ਨੂੰ ਖੜਾ ਕਰ ਦਿੱਤਾ, ਜਿਹਦਾ ਕੋਈ ਇਲਾਕਾ ਨਹੀਂ, ਕੋਈ ਦੇਖਾ ਨਹੀਂ, ਲੋਕਾਂ ਦੇ ਮਨਾਂ ਦੇ ਵਿੱਚ ਚੀਜ਼ਾਂ ਦੇਖਦੇ ਬੀਬੀ ਜਗੀਰ ਕੌਰ ਕੌਣ ਹੈਗੀ ਆ।
ਜੀ, ਹੂੰ ਹੂੰ
ਹੁਣ ਇਹਨਾਂ ਇਹਦੇ ਖਿਲਾਫ ਰੌਲਾ ਪਾ ਕੇ ਕਹਿ ਦਿੱਤਾ ਵੀ ਜਿੰਨੇ ਲੋਕ ਪੰਥਕ ਹੈਗੇ ਆ ਉਹ ਇਹਨਾਂ ਦੇ ਖਿਲਾਫ ਹੋਣਗੇ ਵੀ ਉਹ ਬਿਲਕੁਲ ਸਹੀ ਕੰਮ ਕਰ ਰਿਹਾ ਸੀ, ਉਹ ਜਾਣ ਬੁੱਝ ਕੇ ਜਿਹੜੀ ਸੀ ਸ਼ਿਕਾਇਤ ਕਰਕੇ ਬਦਲੀ ਕਰਾਈ ਉਹਦੀ, ਉਹ ਵੀ ਨੁਕਸਾਨ ਅਕਾਲੀ ਦਲ ਦਾ ਉਹ 'ਚ ਹੋਣਾ ਵਾ।
ਹੂੰ ਹੂੰ ਜੀ। ਹੂੰ ਹੂੰ ਤੇ ਦੂਜੇ ਪਾਸੇ ਗੱਲ ਕਰੀਏ SGPC ਦੇ ਮੁਲਾਜ਼ਮਾਂ ਦੀ, ਉਹ ਵੀ ਕਹਿੰਦੇ ਹੜਤਾਲ ਤੇ ਨੇ, ਕਈ ਵਾਰੀ ਤਾਂ ਇਹ ਧਮਕੀ ਦੇ ਦਿੰਦੇ ਅਸੀਂ ਸਿੱਖ ਧਰਮ ਹੀ ਛੱਡ ਦੇਣਾ।
ਜੀ ਜੀ। ਔਰ ਸਭ ਤੋਂ ਵੱਡੀ ਮਾੜੀ ਖਬਰ ਇਸ ਵੇਲੇ ਇਹ ਹੈ ਜੀ, ਉਹਨਾਂ ਦੇ ਵਿੱਚ 6:10 ਤੇ ਇੱਕ ਮੁੰਡਾ ਸੁਖਜਿੰਦਰ ਸਿੰਘ ਸੀ ਤਰਨਤਾਰਨ ਦਾ, ਉਹਨੇ ਸਲਫਾਸ ਕਰ ਲਈ।
ਓ ਮਾਈ ਗॉड, ਓ ਮਾਈ ਗॉਡ, ਵਾਹਿਗੁਰੂ।
ਉਹ ਬੰਦਾ ਇਸ ਵੇਲੇ ਹਸਪੀਟਲ ਦੇ ਵਿੱਚ ਜੇਰੇ ਇਲਾਜ ਆ ਤੇ ਹਾਲਤ ਉਹਦੀ ਬਹੁਤ ਹੀ ਵਧੀਆ ਨਹੀਂ ਸੁਣੀ ਦੀ।
ਹੂੰ ਹੂੰ
ਮੈਂ ਸੋਚਦਾ ਵੀ ਜਿਹੜੀ ਸ਼੍ਰੋਮਣੀ ਕਮੇਟੀ ਵਾਲੇ ਬੜੀ ਵੱਡੀ ਬਲੰਡਰ ਗਲਤੀ ਕਰ ਲਿਆ ਵੀ ਸ਼੍ਰੋਮਣੀ ਕਮੇਟੀ ਦਾ ਵਕਾਰ ਤਾਂ ਅੱਗੇ ਹੀ ਮਿੱਟੀ 'ਚ ਮਿਲਿਆ ਪਿਆ।
ਹੂੰ
ਦਰਸ਼ਨੀ ਡਿਉਢੀ ਤੁਸੀਂ ਢਾਤੀ, ਬੇਬੇ ਨਾਨਕੀ ਦਾ ਜਿਹੜਾ ਸੀ ਘਰ ਤੁਸੀਂ ਢਾਤਾ, ਵਿਹੜਾ ਤੁਸੀਂ ਢਾਤਾ, ਡੇਗ ਕਟਾਣੇ ਦੀ ਤੁਸੀਂ ਡਿਉਢੀ ਤੁਸੀਂ ਢਾਤੀ।
ਹੂੰ ਹੂੰ
ਫਿਰ ਚਮਕੌਰ ਦੀ ਗੜ੍ਹੀ ਤੁਸੀਂ ਛੱਡਿਆ ਕੀ ਮੇਰਾ ਕਹਿਣ ਤੋਂ ਭਾਵ
ਛੱਡਿਆ ਇਹ ਤਾਂ ਜੀ, ਇਹ ਤਾਂ ਸਿੱਖ ਇਤਿਹਾਸ ਨੂੰ ਤਾਂ ਮਲੀਆ ਮੇਟ ਕਰ ਦਿੱਤਾ ਨਾ। ਦੇਖੋ, ਜਦੋਂ ਇੱਕ ਨਵੀਂ ਇਮਾਰਤ ਬਣ ਜਾਂਦੀ ਉਹਦਾ ਇਤਿਹਾਸ ਨਵਾਂ ਹੋ ਜਾਂਦਾ, ਪੁਰਾਣਾ ਤਾਂ ਖਤਮ ਹੋ ਗਿਆ ਨਾ।
ਉਹ। ਜੀ ਜੀ ਜੀ।
ਹੂੰ
ਅੱਛਾ, ਹੁਣ ਅਗਲੀ ਗੱਲ ਜਿਹੜੀ ਇਹਨਾਂ ਨੇ ਕੀਤੀ ਹੈ ਵੀ ਉਹ ਬੰਦੇ ਕਈ ਦਿਨਾਂ ਤੋਂ ਇੱਥੇ ਬੈਠੇ ਨੇ ਬਾਹਰ ਧਰਨਾ ਲਾ ਕੇ, ਭਾਵੇਂ ਉਹਨਾਂ ਦੀ 17 ਜਾਂ 20 ਬੰਦਿਆਂ ਦੀ ਗਿਣਤੀ, 4-5 ਕੁੜੀਆਂ ਵੀ ਹੈਗੀਆਂ।
ਜੀ।
ਉਹ ਇਹ ਗੱਲ ਕਹਿ ਰਿਹਾ ਵੀ ਸਾਡੇ ਚੋਂ 523 ਚੋਂ ਸਿਰਫ 160 ਬੰਦੇ ਰਹਿ ਗਏ ਜਿਨ੍ਹਾਂ ਨੇ ਤੁਹਾਨੂੰ ਐਫੀਡੇਵਿਟ ਦੇ ਦਿੱਤਾ ਵੀ ਤੁਸੀਂ ਸਾਨੂੰ ਨੌਕਰੀ ਦੀ ਅਪਾਇੰਟਮੈਂਟ ਦੇ ਦਿਓ, ਅਸੀਂ ਜਿਹੜੇ ਆਪਣੇ ਕੇਸ ਵਾਪਸ ਲੈ ਲਾਂਗੇ।
ਹੂੰ ਹੂੰ
ਜਦੋਂ ਐਫੀਡੇਵਿਟ ਬਾਕੀ ਰਹਿ ਗਿਆ, ਇਹ ਕਹਿੰਦੇ ਜੀ ਪਹਿਲਾਂ ਤੁਸੀਂ ਕੇਸ ਵਾਪਸ ਲੈ ਕੇ ਆਓ, ਫਿਰ ਸਾਡੇ ਨਾਲ ਗੱਲ ਕਰੋ।
ਹੂੰ ਹੂੰ
ਉਹ ਆਂਦੇ ਭਾਜੀ ਅਸੀਂ ਕੇਸ ਵਾਪਸ ਲੈ ਲਿਆ, ਤੁਸੀਂ ਇਹਦਾ ਕੁਛ ਕਰੋ ਨਾ ਤੇ ਜਾਓ ਜਾਈ ਕਿਹੜੇ ਪਾਸੇ।
ਹਾਂ ਹਾਂ ਹਾਂ।
ਹੁਣ ਇਹ ਹੁਣ ਗੱਟ ਨਾਲ ਕੱਟਾ ਬੰਨਣ ਡਏ ਆ।
ਅੱਛਾ ਜੀ।
ਗੱਟ ਨਾਲ ਕੱਟਣ ਬੰਨਣ ਦਾ ਭਾਵ ਇਹ ਆ ਵੀ ਜਦੋਂ ਤੁਸੀਂ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਦਿੱਤਾ, ਤੁਸੀਂ ਕੋਰਟ 'ਚ ਕਹਿ ਸਕਦੇ ਵੀ ਅਸੀਂ ਬੰਦੇ 160 ਦੇ 60 ਭਰਤੀ ਕਰ ਲਏ, ਨੌਕਰੀ ਤੇ ਰੱਖ ਲਿਆ ਉਹਨਾਂ ਨੂੰ, ਉਹ ਤੇ ਕੇਸ ਆਟੋਮੈਟਿਕ ਖਤਮ ਹੋ ਜਾਣੇ।
ਹਾਂਜੀ ਹਾਂਜੀ। ਹੂੰ ਹੂੰ
ਤੇ ਤੁਸੀਂ ਇਹ ਗੱਟ ਨਾਲ ਕੱਟਾ ਬੰਨਣ ਦੇ ਸੁਖਬੀਰ ਬਾਦਲ ਦੇ ਕਹਿਣ ਤੇ, ਕਿਉਂਕਿ ਜੇ 523 ਮੁਲਾਜ਼ਮ ਬਡੂੰਗਰ ਸਾਹਿਬ ਨੇ ਰੱਖੇ ਸੀਗੇ ਤੇ ਆ ਕੇ ਉਦੋਂ ਜਿੱਦਣ ਉਹਨਾਂ ਨੇ ਬਿਆਨ ਦਿੱਤਾ ਬੀਜੇਪੀ ਤੇ ਆਰਐਸ ਦੇ ਖਿਲਾਫ, ਤਾਂ ਉਦੋਂ ਹੀ ਸੁਖਬੀਰ ਬਾਦਲ ਦੀ ਆਪਣੀ ਝੜਪ ਹੋ ਗਈ।
ਜੀ ਜੀ।
ਤੇ ਨਾਲ ਹੀ ਜਿਹੜੇ ਬੰਦੇ ਰੱਖੇ ਸੀ ਕਿ ਇਹਨੂੰ ਖਿਲਾਫ ਕਰੋ, ਬਡੂੰਗਰ ਦੇ ਖਿਲਾਫ ਕਰੋ, ਇਹਦਾ ਬੜਾ ਪ੍ਰਚਾਰ ਕੀਤਾ ਇਹਨੇ, ਆਪਣੇ ਰਿਸ਼ਤੇ ਰੱਖ ਲਏ ਨੇ, ਪੈਸੇ ਲੈ ਕੇ ਰੱਖੇ, ਬੜਾ ਪ੍ਰਚਾਰ ਇਹਨੂੰ ਕੀਤਾ ਗਿਆ, ਮੁਲਾਜ਼ਮਾਂ ਕੋਲ ਵੀ ਕਰਵਾਇਆ ਗਿਆ।
ਹੂੰ ਹੂੰ ਜੀ।
ਮੁੜ ਕੇ ਉਹ ਬੰਦੇ ਕੱਢੇ ਗਏ। ਮੁੜ ਕੇ ਫਿਰ ਜੇ ਬੰਦੇ ਤੁਸੀਂ ਕੱਢਣੇ ਆ ਤੇ ਨਵੇਂ ਕਿਉਂ ਰੱਖ ਰਹੇ ਹੋ ਫਿਰ ਤੁਸੀਂ?
ਹੂੰ ਹੂੰ
ਇਹਨਾਂ ਨੇ ਫਿਰ ਅਖਬਾਰ 'ਚ ਪੋਸਟਾਂ ਦਿੱਤੀਆਂ ਵੀ ਇਸੇ ਬੰਦੇ ਰੱਖਣੇ ਆ ਤੇ ਇਸ਼ਤਿਹਾਰ ਦੇ ਕੇ ਤੇ ਮੁੜ ਕੇ ਬੰਦੇ ਫੇਰ ਰੱਖੇ, ਉਹਦੇ ਵਿੱਚੋਂ ਕੁਛ ਬੰਦੇ ਪਹੁੰਚ ਵਾਲੇ ਆ ਗਏ, ਕੁਛ ਰਹਿ ਗਏ, ਕੁਛ ਵਿਦੇਸ਼ ਚਲੇ ਗਏ, ਕੁਛ ਵੈਸੇ ਹੋਰ ਕਿਸੇ ਕੰਮ 'ਚ ਲੱਗ ਗਏ।
ਹੂੰ ਹੂੰ ਜੀ
160 ਬੰਦੇ ਰਹਿ ਗਏ ਜਿਨ੍ਹਾਂ ਦਾ ਕੋਰਟ 'ਚ ਕੇਸ ਚੱਲਦਾ ਸੀ ਤੇ ਉਹਨਾਂ ਦੇ ਵਿੱਚੋਂ 20 ਕੁ ਬੰਦੇ ਜਿਹੜੇ ਉਹ ਧਰਨੇ ਤੇ ਬੈਠੇ ਆ। ਤੇ ਮੈਂ ਸੋਚਦਾ ਵੀ ਉਹ ਗੱਡ ਨਾਲ ਕੱਟਾ ਬੰਨਣ ਡਿਆ, ਜੇ ਕਿਤੇ ਉਹਨਾਂ ਨੂੰ 5 ਲੈਟਰ ਦੇ ਦਿੰਦੇ, ਉਹ ਜੁਆਇਨ ਕਰਾ ਲੈਂਦੇ ਤੇ ਉਹ ਕੇਸ ਆਟੋਮੈਟਿਕਲੀ ਖਤਮ ਹੋ ਜਾਣੇ।
ਜੀ ਜੀ।
ਤੇ ਜਿਹੜਾ ਬੰਦਾ ਹੁਣ ਉੱਥੇ ਵਿਚਾਰੇ ਜਾ ਕੇ ਫਾਸ ਖਾਲੀ ਆ, ਜੇ ਉਹ ਮਰ ਗਿਆ ਤੇ ਵਿਚਾਰਿਆਂ ਦਾ ਜਿਹੜਾ ਕਈ ਪਰਿਵਾਰ ਉੱਜੜ ਜਾਣਗੇ, ਜੇ ਵਿਆਹ ਹੋਇਆ।
ਇਹ ਸਲਫਾਸ ਵਾਲਾ ਵੈਸੇ ਤਾਂ ਜਿੰਨਾ ਕਿ ਮੇਰਾ ਤਜਰਬਾ, ਸਲਫਾਸ ਵਾਲਾ ਬੰਦਾ ਨਹੀਂ ਬਚਦਾ ਜੀ।
ਚਲੋ ਅਸੀਂ ਤੇ ਕਰਾਂਗੇ ਅਰਦਾਸ ਵੀ ਬੱਚੇ ਬੰਦਾ ਕੋਈ ਗੱਲ।
ਹਾਂ, ਅਰਦਾਸ ਤਾਂ ਅਸੀਂ ਕਰ ਸਕਦੇ ਹਾਂ, ਅਰਦਾਸ ਤਾਂ ਦੇਖੋ ਅੱਜ ਵੀ ਕਰਦੇ ਹਾਂ, ਅਜਾਈ ਮੌਤ ਨਾ ਜਾਵੇ, ਪਰ ਇੱਕ ਪੱਤਰਕਾਰਤਾ ਦੀ ਜਿਹੜੀ ਸਾਡੀ ਇੰਨਾ ਕੁ ਤਜਰਬਾ, ਇੱਕ ਕੋਈ ਵੀ ਸਪਰੇਅ ਚੜ੍ਹੀ ਹੋਵੇ ਤੇ ਸਲਫਾਸ ਖਾਧੀ ਹੋਵੇ, ਕਿਉਂਕਿ ਸਲਫਾਸ ਵੀ ਇੱਕ ਐਸੀ ਜ਼ਹਿਰ ਹੈ ਜਿਹੜੀ ਢਿੱਡ ਦੇ ਵਿੱਚ ਜਦੋਂ ਇਹ ਬਲਾਸਟ ਕਰਦੀ ਹੈ, ਗੈਸ ਬਣਦੀ ਹੈ ਇਹਦੀ, ਤੇ ਖੂਨ ਦੇ ਵਿੱਚ ਜਦੋਂ ਦਿਮਾਗ 'ਚ ਚੜ੍ਹ ਜਾਂਦੀ ਹੈ ਤਾਂ ਬਸ ਇਹ ਤਾਂ ਦੂਰ ਤੱਕ ਬਦਬੂ ਬਹੁਤ ਵਿਚਾਰੀ, ਆਪਾਂ ਕਹਿ ਸਕਦੇ ਹਾਂ ਕਿ ਬੜਾ ਮਾੜਾ ਕੰਮ ਹੋਇਆ, ਬਹੁਤ ਮਾੜਾ ਕੰਮ, ਬਹੁਤ ਮਾੜਾ ਕੰਮ ਹੈ।
ਹਾਂਜੀ ਹਾਂਜੀ ਜੀ, ਬਹੁਤ ਮਾੜਾ ਜੀ, ਬਹੁਤ ਮਾੜਾ ਕੰਮ
ਪਰ ਦੂਜੇ ਨਾਲ ਦੀ ਨਾਲ ਚੱਲੀਏ ਸਿਆਸੀ ਪੱਖੋਂ, ਤਾਂ ਇੱਥੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬੀਬੀ ਨਵਜੋਤ ਕੌਰ ਸਿੱਧੂ ਹੋਰੀ ਤਾਂ ਹੁਣ ਥੋੜ੍ਹੇ ਜਿਹੇ ਅੰਮ੍ਰਿਤਸਰ ਕੰਨੀਓਂ ਟਲ ਗਏ ਨੇ।
ਜੀ। ਜੀ
ਕੀ ਲੱਗਦਾ ਕਾਂਗਰਸ ਬੀਜੇਪੀ ਹਜੇ ਉਡੀਕ ਰਹੀ ਹੈ ਵੀ ਕਿਹਨੂੰ ਖੜਾ ਕਰਨਾ ਹੈ,
ਜੀ ਜੀ।
ਇਸ ਵਾਰੀ ਬੀਜੇਪੀ ਨੂੰ ਤੇ ਅਕਾਲੀ ਦਲ ਨੂੰ ਜਿਹੜੇ ਉਮੀਦਵਾਰ ਲੱਭ ਰਹੇ।
ਕੀ ਬਣੇਗਾ? ਉਹ ਅਕਾਲ ਪੈ ਗਿਆ।
ਤੁਸੀਂ ਵੇਖੋ ਕਾਲ ਪੈ ਗਿਆ ਤੇ ਹਰ ਕੋਈ ਕਹਿੰਦਾ ਜੀ ਫਲਾਣੇ ਨੂੰ ਕੁਝ ਕਰ ਦਿਓ, ਮੈਂ ਅਗਲੀ ਵਾਰੀ ਲੜ ਲੂੰਗਾ, ਕੋਈ ਗੱਲ ਨਹੀਂ, ਫਲਾਣੇ ਨੂੰ ਕੁਝ ਕਰ ਦਿਓ। ਪਤਾ ਜਦੋਂ ਹਰ ਇੱਕ ਨੂੰ ਪਤਾ ਵੀ ਕਿ ਜਿੱਤ ਪ੍ਰਾਪਤ ਹੋਣੀ ਨਹੀਂ, ਪੈਸੇ ਖਰਚ ਕਰਨੇ ਕੀ ਫਾਇਦਾ।
ਹੂੰ ਹੂੰ
ਤੁਸੀਂ ਵੇਖੋ ਗੁਲਜ਼ਾਰ ਸਿੰਘ ਰਣੀਕੇ ਨੂੰ ਬਾਰਡਰ ਤੋਂ ਚੁੱਕ ਕੇ, ਅਟਾਰੀ ਤੋਂ ਚੁੱਕ ਕੇ ਤੇ ਫਰੀਦਕੋਟ ਲੈ ਗਏ ਨੇ, ਤੇ ਜਿਹੜਾ ਕੱਲ ਲੈ ਗਏ ਤੇ ਉਹਨੂੰ ਜੇ ਖੜਾ ਕਰਤਾ ਉਹ ਕੀ ਕਰੂ ਜਰਾ ਉੱਥੇ ਜਾ ਕੇ।
ਹਾਂਜੀ ਬਿਲਕੁਲ। ਹੂੰ ਹੂੰ ਆ ਉਹਨਾਂ ਪਿੰਡਾਂ ਦਾ ਹੀ ਨਹੀਂ ਪਤਾ ਕਰੂਗਾ ਕੀ।
ਦੂਜੇ ਪਾਸੇ ਜਿਹੜਾ ਕਾਂਗਰਸ ਛੱਡ ਕੇ ਆਇਆ ਜੋਗਿੰਦਰ ਸਿੰਘ ਪੰਜਗਰਾਈਂ ਆਇਆ ਸੀ, ਜਿਹਨੂੰ ਪੂਰੀ ਆਸ ਨੂੰ ਟਿਕਟ ਮਿਲੇਗੀ, ਉਹ ਵਿਚਾਰਾ ਨਾ ਅੱਗੇ ਜੋਗਾ ਰਹਿ ਗਿਆ ਤੇ ਪਿੱਛੇ ਜੋਗਾ ਰਹਿ ਗਿਆ, ਹੁਣ ਵਿਚਾਲੇ ਫਸ ਗਿਆ।
ਹੂੰ ਹੂੰ
ਉਹ
ਉਹ ਕਰਦੇ ਤਾਂ ਐਂ ਹੀ ਹੁੰਦੇ ਨੇ ਨਾ ਇਹ।
ਕਰਦੇ ਹੀ ਹੁੰਦੇ। ਹੁਣ ਵੇਖੋ ਨਾ ਅੰਮ੍ਰਿਤਸਰ ਦੀ ਗੱਲ ਕਰਦੇ ਆਪਾਂ, ਅੰਮ੍ਰਿਤਸਰ ਦੇ ਵਿੱਚੋਂ ਬੀਜੇਪੀ ਦਾ ਉਮੀਦਵਾਰ ਲਗਭਗ ਜਿਹੜਾ ਮੈਂ ਕਿਹਾ ਤੈਅ ਹੀ ਹੈ 90% ਜਿਹੜਾ ਤੈਅ ਆ ਵੀ ਉਹ ਆਰਮ ਛੀਨਾ ਹੀ ਆਏਗਾ, ਰਿੰਦਰ ਮੋਹਨ ਸਿੰਘ ਛੀਨਾ ਆਏਗਾ, ਕਿਉਂਕਿ ਉਹਦੀਆਂ ਰਿਸ਼ਤੇਦਾਰੀਆਂ ਇੱਥੇ ਇੱਕ, ਕਿਉਂਕਿ ਇਹ ਹਲਕਾ ਪੰਥਕ ਆ, ਜੱਟਾਂ ਦਾ ਹਲਕਾ, ਤੇ ਇੱਥੇ ਜੱਟ ਹੀ ਉਮੀਦਵਾਰ ਉਹਦੇ ਬਚੂਗਾ।
ਜੀ। ਨਾਲੇ ਪੁਰਾਣਾ RSS ਤੇ ਇਹਨਾਂ ਨਾਲ ਜੁੜਿਆ ਹੋਇਆ, ਕਿਉਂਕਿ ਜਦੋਂ ਖਾਲਸਾ ਕਾਲਜ ਦੇ ਵਿੱਚ ਇਹ ਰਹੇ ਨੇ ਤੇ ਖਾਲਸਾ ਕਾਲਜ ਨੂੰ ਯੂਨੀਵਰਸਿਟੀ ਦੇ ਤਬਦੀਲ ਕਰਨ ਤੇ ਜੀ।
ਨਹੀਂ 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 ਆਰਮ ਛੀਨਾ ਕਾਂਗਰਸੀ ਹੁੰਦਾ ਸੀ, ਕਾਂਗਰਸੀ ਹੁੰਦਾ ਸੀ।
ਹੂੰ
ਮੇਰੇ ਖਿਆਲ ਸ਼ਾਇਦ ਇਹ 2009 ਦੀ ਗੱਲ ਆ ਕਿ 2007 ਦੀ ਗੱਲ ਆ, ਜਦ
ਉਦੋਂ ਪਹਿਲਾਂ ਦਾ ਹੀ ਬੀਜੇਪੀ ਚ ਹੈ ਜੀ।
ਮੈਂ ਦੱਸਦਾ ਤੁਹਾਨੂੰ, ਇਹ ਆਏ ਹੁੰਦਾ ਸੀ ਉਹਦੇ ਚ ਆਪਣੇ ਚ ਕਾਂਗਰਸ ਹੁੰਦਾ ਸੀ, ਤੇ ਇਹਨੂੰ ਟਿਕਟ ਬਾਦਲ ਸਾਹਿਬ ਨੇ ਕਿਹਾ ਭਾਈ ਤੈਨੂੰ ਟਿਕਟ ਅਸੀਂ ਵੈਸਟ ਤੋਂ ਦੇ ਦਿੰਦੇ ਹਾਂ ਬੀਜੇਪੀ ਦੇ ਖਾਤੇ ਚੋਂ, ਤੂੰ election ਲੜੇਗਾ?
ਹੂੰ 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 ਹੂੰ
ਉਹਨੇ ਕਿਹਾ ਛੇਤੀ ਕਰੋ ਜੀ, ਮੈਨੂੰ ਦੇ ਦਿਓ ਤੁਸੀਂ।
ਜੀ
ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਛੀਨੇ ਦੇ ਕੋਲੇ ਸਿਰਫ 10 ਦਿਨ ਦਾ ਟਾਈਮ ਸੀ, 15 ਦਿਨ ਦਾ ਟਾਈਮ ਸੀ ਉਹਦੇ ਕੋਲ ਹੈਗਾ ਸੀਗਾ। ਜੇ ਕਿਤੇ ਟਾਈਮ ਉਹਦੇ ਕੋਲ ਜ਼ਿਆਦਾ ਹੁੰਦਾ, ਜਿਸ ਤਰੀਕੇ ਨਾਲ ਉਹਨੇ ਸੋਨੇ ਦੀਆਂ ਗੋਠੀਆਂ ਲਵਾਈਆਂ ਸੀ, ਉਹਨੂੰ ਭਾਜੜਾਂ ਪਾ ਦੀਆਂ, ਜੇ ਇੱਕ ਮਹੀਨੇ ਟਾਈਮ ਹੁੰਦਾ ਤਾਂ ਉਦੋਂ election ਨੂੰ ਜਿੱਤ ਸਕਦਾ ਸੀ।
ਜੀ ਜੀ।
ਹੁਣ ਸਵਾਲ ਇਹ ਪੈਦਾ ਕੀ ਹੁੰਦਾ? ਸਵਾਲ ਇਹ ਪੈਦਾ ਹੁੰਦਾ ਵੀ ਇਹ ਕਹਿੰਦੇ ਜੀ ਅਸੀਂ ਜਗਜੀਤ ਸਿੰਘ ਪੁਰੀ ਨੂੰ ਲੈ ਕੇ ਆ, ਪੁਰੀ ਨੂੰ ਆ ਰਹੇ ਨੇ, ਕਦੀ ਕਹਿ ਰਹੇ ਜੀ ਪੂਨਮ ਢਿੱਲੋਂ ਲੈ ਕੇ ਆ ਰਹੇ, ਕਦੀ ਕਹਿੰਦੇ ਜੋਸ਼ੀ ਲੈ ਕੇ ਆਏ। ਉਹਨਾਂ ਨੂੰ ਵੀ ਪਤਾ, ਉਹਨਾਂ ਤਜਰਬਾ ਕਰਕੇ ਵੇਖ ਲਿਆ ਵੀ ਇੱਥੇ ਹਿੰਦੂ ਕਮਿਊਨਿਟੀ ਦਾ ਬੰਦਾ ਜਿਹੜਾ ਉਹ ਕਾਟ ਨਹੀਂ ਕੱਟ ਸਕਦਾ, ਆਖਰਕਾਰ ਸਿੱਖ ਹੀ ਕਾਟ ਕੱਢੂਗਾ, ਤੇ ਸਿੱਖ ਇਹਨਾਂ ਕੋਲ ਛੀਨੇ ਤੋਂ ਵਧੀਆ ਉਹਨਾਂ ਕੋਲ ਕੋਈ ਹੈ ਨਹੀਂ।
ਬੰਦਾ ਨਹੀਂ ਹੈ
ਇਸ ਕਰਕੇ ਉਮੀਦ ਆ ਵੀ ਅਗਲੇ 2-4 ਦਿਨ ਦੇ ਵਿੱਚ ਵਿੱਚ ਜਾਂ ਜਿਹੜੀ ਆ ਉਹ ਛੀਨੇ ਦੀ ਡਿਕਲੇਅਰ ਹੋ ਜੀ। ਮੇਰੀ ਸੁਣ ਗੱਲ ਵੀ ਨਾ ਹੋਈ ਸੀ, ਉਹ ਕਹਿੰਦੇ ਜੀ 3 ਪੈਨਲ 'ਚ ਬੰਦੇ ਗਏ ਸੀ, ਇੱਕ ਅਨਿਲ ਜੋਸ਼ੀ, ਇੱਕ ਪੂਨਮ ਢਿੱਲੋਂ ਤੇ ਇੱਕ ਆਰਮ ਛੀਨਾ।
ਜੀ। ਹੂੰ ਹੂੰ ਜੀ। ਹੂੰ ਹੂੰ
ਪੂਨਮ ਢਿੱਲੋਂ ਨੇ ਪਹਿਲਾਂ ਕਹਿਤਾ ਸੀ ਮੈਂ election ਨਹੀਂ ਲੜਨੀ।
ਭੱਜ ਗਈ।
ਜਿਹੜਾ ਅਨਿਲ ਜੋਸ਼ੀ ਸੀ ਉਹ ਦਾਅਵੇਦਾਰ ਸੀ ਮੈਨੂੰ ਟਿਕਟ ਦਿੱਤੀ ਜਾਵੇ, ਲੇਕਿਨ ਹਾਈ ਕਮਾਂਡ ਇਹ ਸੋਚ ਰਹੀ ਹੈ ਵੀ ਇਹਨੂੰ ਟਿਕਟ ਦੇ ਕੇ ਅਸੀਂ ਇਹ ਨਾ ਹੋਵੇ ਵੀ ਜੇ ਛੀਨੇ ਨੇ ਲੱਖ ਵੋਟ ਖਾਣੀ ਤੇ 50 ਲੱਗੇ ਤੇ ਸਾਡੀ ਬੇਇੱਜ਼ਤੀ ਕਰਾਵੇ।
ਹੂੰ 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 ਹੂੰ
ਇੱਥੇ ਹੁਣ ਇਹਨਾਂ ਦੀ ਜਿਹੜੀ ਉਹ ਅਜੇ ਕਿੱਲ ਫਸਿਆ ਵਾ, ਵੇਖੋ ਇੱਕ ਦੋ ਚਾਰ ਦਿਨ ਤੱਕ ਜਿਹੜਾ ਫੈਸਲਾ ਵਾ ਹੋ ਜਾਏਗਾ।
ਜੀ।
ਔਰ ਸੈਲੀਬ੍ਰਿਟੀ ਦੀ ਗੱਲ ਕੀਤੀ ਸੀ, ਮੈਂ ਇਹ ਦੱਸ ਦਿਆਂ ਵੀ ਸੈਲੀਬ੍ਰਿਟੀਆਂ ਦੇ ਉੱਤੋਂ ਜਿਹੜਾ ਵਾ ਇਸ ਵੇਲੇ ਜਿਹੜੇ Punjab ਦੇ ਲੋਕ ਉੱਪਰ ਜਾ ਚੁੱਕੇ ਆ।
ਜੀ। ਉਹ ਗੱਲ ਨਹੀਂ ਬਣਦੀ ਗੱਲ ਹੁਣ ਉਹ। ਹੂੰ ਹੂੰ
ਪਹਿਲੀ ਚੋਣ ਜਿਹੜੀ ਸਿੱਧੂ ਨੇ ਲੜੀ ਸੀ 1,25,000 ਤੇ ਜਿੱਤੀ ਸੀ, ਦੂਜੀ ਜਿਹੜੀ ਸੀ 70,000 ਤੇ, ਤੇ ਤੀਜੀ 7,000 ਤੇ ਆ ਗਿਆ ਸੀ।
ਹੂੰ ਹੂੰ
ਇਸ ਕਰਕੇ ਉਹ ਕਰੇਜ ਨਹੀਂ ਹੈਗੀ।
ਆ ਜੇ ਥੋੜਾ ਜਿਹਾ ਐਸਟੈਬਲਿਸ਼ ਰਿਹਾ ਤਾਂ ਵਿਨੋਦ ਖੰਨਾ ਰਿਹਾ, ਕਿਉਂਕਿ ਉਹ ਲੋਕਾਂ ਦੇ ਵਿੱਚ ਵਿਚਰਦਾ ਰਿਹਾ, ਉਹਨੇ ਪੁਲ ਪਲ ਬਣਵਾਏ, ਉਧਰ ਬਾਰਡਰ ਏਰੀਆ ਦੇ ਵਿੱਚ ਕੰਮ ਕੀਤੇ, ਇਸ ਕਰਕੇ ਗੁਰਦਾਸਪੁਰ ਤੋਂ ਥੋੜਾ ਟਿਕਿਆ ਰਿਹਾ।
ਹੁਣ ਚੱਲਦੇ ਆ ਨਾਲੇ ਉੱਥੇ ਕੁਝ ਵੋਟ ਨਹੀਂ ਹੈਗੀ ਬੀਜੇਪੀ ਜਿਹੜੀ ਨਾ ਪਠਾਨਕੋਟ ਏਰੀਆ ਉੱਥੇ ਵੋਟ ਨਹੀਂ ਹੈਗੀ।
ਹਾਂਜੀ, ਹੈਗੀ ਆ।
ਅਗਲੀ ਗੱਲ ਕਰ ਦਿੰਦੇ ਆਪਾਂ khadoor sahib ਦੀ।
ਜੀ।
Khadoor Sahib ਦੇ ਉੱਤੋਂ ਇਸ ਵੇਲੇ ਤਿੰਨ ਉਮੀਦਵਾਰ ਜਿਹੜੇ ਟੱਕਰ 'ਚ ਨੇ, ਇੱਕ ਬੀਬੀ ਪਰਮਜੀਤ ਕੌਰ ਖਾਲੜਾ ਖਹਿਰਾ ਸਾਹਿਬ ਵੱਲੋਂ, ਅਕਾਲੀ ਦਲ ਵੱਲੋਂ ਬੀਬੀ ਜਗੀਰ ਕੌਰ, ਤੇ ਹੁਣ ਆਏ ਨੇ ਸਾਡੇ ਜਸਬੀਰ ਸਿੰਘ ਡਿੰਪਾ ਜੀ ਕਾਂਗਰਸ ਵੱਲੋਂ।
ਜੀ, ਕਾਂਗਰਸ ਵੱਲੋਂ, ਹਾਂਜੀ।
ਆਪਾਂ ਪਹਿਲਾਂ ਵੀ ਇਸ Radio ਤੇ ਡਿਸਕਸ ਕਰਦੇ ਹਾਂ ਵੀ ਇਹ ਜਿਹੜਾ ਹਲਕਾ ਪੰਥਕ ਆ, ਇੱਥੇ ਗੈਰ ਪੰਥਕ ਨੂੰ ਵੋਟ ਸ਼ਾਇਦ ਨਾ ਮਿਲੇ।
ਜੀ ਜੀ। ਹੂੰ ਹੂੰ
1977 ਤੋਂ ਲੈ ਕੇ ਸਿਵਾਏ ਇੱਕ 92 ਦੀ ਚੋਣ ਛੱਡ ਕੇ ਜਦੋਂ ਅਕਾਲੀਆਂ ਨੇ ਬਾਈਕਾਟ ਕੀਤਾ ਸੀ, ਇਸ ਸੀਟ ਤੋਂ ਹਮੇਸ਼ਾ ਹੀ ਅਕਾਲੀ ਦਲ ਦਾ ਉਮੀਦਵਾਰ ਜਿੱਤਦਾ ਰਿਹਾ।
ਜੀ।
ਬੜੇ ਬੜੇ ਮਹਾਰਥੀ ਆਏ ਕਾਂਗਰਸੀ, ਪਰ ਨਹੀਂ ਗੱਲ ਬਣੀ ਉਹਨਾਂ ਦੀ।
ਹੂੰ ਹੂੰ
ਹੁਣ ਜਸਬੀਰ ਸਿੰਘ ਡਿੰਪਾ ਆ ਗਿਆ। ਜਸਬੀਰ ਸਿੰਘ ਡਿੰਪਾ ਤਿੰਨ ਵਾਰੀ MLA ਦੀ ਚੋਣ ਹਾਰ ਚੁੱਕਾ ਵਾ,
ਆ ਲਗਾਤਾਰ ਹਾਰ ਚੁੱਕਿਆ ਉਹ ਤਾਂ।
ਤੇ ਜੇ ਉਹਨੂੰ ਤੁਸੀਂ ਟਿਕਟ ਦੇ ਦਿੱਤੀ ਆ ਤੇ ਫਿਰ ਉਹਨਾਂ ਦਾ ਜਿਹੜਾ ਕਿਰਦਾਰ ਹੈ ਨਾ ਕੋਈ ਏਡਾ ਵਧੀਆ ਨਹੀਂ ਸਮਾਜ ਦੇ ਵਿੱਚ ਹੈਗਾ ਵੀ ਕਿੱਦਾਂ ਦੇ ਬੰਦੇ ਹੈਗੇ ਆ, ਮਤਲਬ ਲੋਕਾਂ ਦਾ ਕੋਈ ਹਰਮਨ ਪਿਆਰਾ ਲੀਡਰ ਨਹੀਂ ਕਹਿ ਸਕਦੇ।
ਨਾ ਉਹ ਨਹੀਂ, ਉਹ ਪਹਿਲਾਂ ਵਾਲੀ ਗੱਲ ਨਹੀਂ ਰਹਿ ਗਈ।
ਅਗਲੀ ਗੱਲ, ਇਸ ਹਲਕੇ ਤੋਂ ਜੇ ਕਿਤੇ ਇੰਦਰਜੀਤ ਜੀਰੇ ਨੂੰ ਟਿਕਟ ਦੇ ਦਿੰਦੇ ਤੇ ਉਹ ਬੜਾ ਕਾਮਯਾਬ ਬੰਦਾ ਸੀ ਉਹਨਾਂ ਕੋਲੇ, ਕਿਉਂ ਇੱਕ ਤੇ ਉਹਨਾਂ ਦੇ ਪਰਿਵਾਰ ਜਿਹੜਾ ਵਾ, ਉਹਨਾਂ ਦੇ ਜਿਹੜੇ ਬੱਚੇ ਤੋਂ ਲੈ ਕੇ ਬੁੱਢੇ ਤੱਕ ਤੇ ਬੱਚੇ ਤੋਂ ਲੈ ਕੇ ਬੇਬੇ ਤੱਕ ਸਾਰੇ ਅੰਮ੍ਰਿਤਧਾਰੀ ਨੇ, ਪੀੜ੍ਹੀ ਦਰ ਪੀੜ੍ਹੀ।
ਹੂੰ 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 ਹੂੰ
ਦੂਸਰੀ ਚੀਜ਼, ਉਹਨੇ ਇੱਥੇ ਕੰਮ ਕੀਤਾ, ਕਿਸਾਨ ਆਗੂ ਵੀ ਰਿਹਾ, ਅਕਾਲੀ ਦਲ 'ਚ ਵੀ ਰਿਹਾ ਉਹ, ਫਿਰ ਆਪਣੇ ਹਲਕੇ 'ਚ ਵੀ ਉਹਨੇ ਕੰਮ ਕੀਤਾ ਵਾ।
ਜੀ।
ਇਹਦਾ ਉਹ ਇੱਕ ਉਹਦਾ ਨਾ ਇੱਕ ਇਮੇਜ ਬਣਿਆ ਸੀ ਵਿਚਾਰਾ ਸ਼ਰੀਫ ਜਿਹਾ ਬੰਦਾ, ਕੋਈ ਗੱਲ ਨਹੀਂ ਹੈਗੀ। ਇਹ ਲੋਕ ਅਣਖੀ ਟਾਈਪ ਨੇ, ਇਹ ਹਲਕੇ ਦੇ ਲੋਕ, ਇਹ ਬਦਮਾਸ਼ ਨੂੰ ਪਸੰਦ ਨਹੀਂ ਕਰਦੇ ਕਦੇ ਵੀ।
ਜੀ।
ਹੁਣ ਇਸ ਵੇਲੇ ਸਿਚੁਏਸ਼ਨ ਇਹ ਆ, ਜੇ ਕਿਤੇ ਬ੍ਰਹਮਪੁਰਾ ਸਾਹਿਬ ਆਪਣੇ ਬੰਦੇ ਨੂੰ ਬਿਠਾ ਦੇਣ, ਜੇਜੇ ਸਿੰਘ ਨੂੰ ਬਿਠਾ ਲੈਣ, ਅਸੀਂ ਸੋਚਦੇ ਵੀ ਉਹ 15 ਤੋਂ 20 ਹਜ਼ਾਰ ਤੱਕ, 15 ਤੋਂ ਲੈ ਕੇ 20 ਹਜ਼ਾਰ ਵੋਟ ਲਿਜਾ ਸਕਦਾ ਉੱਥੋਂ।
ਹੂੰ ਹੂੰ ਜੀ ਜੀ ਸਿੰਘ।
ਤੇ ਜੇ ਕਿਤੇ ਜੇਜੇ ਸਿੰਘ ਨੂੰ ਇਹ ਬਿਠਾ ਲੈਂਦੇ ਆ ਤੇ ਉਹਦੀ ਗਿਣਤੀ ਜਿਹੜੀ ਆ 3 ਗੁਣਾ ਹੋ ਜਾਣੀ, 60,000 ਵੋਟ ਦਾ ਫਾਇਦਾ ਹੋਇਆ ਗਿਆ ਬੀਬੀ ਖਾਲੜਾ ਨੂੰ।
ਜੀ।
ਤੇ ਬੀਬੀ ਉਹਦੇ ਬਹਿਣ ਨਾਲ ਪੂਰੀ ਟੱਕਰ ਚ ਆ ਜਾਏਗੀ ਤੇ ਉਹ ਬਾਜੀ ਵੀ ਮਾਰ ਸਕਦੀ। ਪਰ ਹੁਣ ਇਹਨਾਂ ਨੂੰ ਆਖੇ ਵੀ ਕੌਣ ਸਮਝਾਵੇ ਇਹਨਾਂ ਨੂੰ ਵੀ ਭਾਈ ਤੁਸੀਂ ਚਾਹੀਦਾ ਕੰਮ ਕਰੋ ਕੋਈ ਨਾ ਕੋਈ।
ਤੇ ਜੇ ਸਿੰਘ ਜਿੱਤਣਾ ਨਹੀਂ, ਤੁਸੀਂ ਬੀਬੀ ਨੂੰ ਘਰਾਉਂਦੇ ਹੋ ਤੁਸੀਂ।
ਹੂੰ ਹੂੰ
ਇਸ ਕਰਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਜੇ ਵੀ ਜੇ ਸਿੰਘ ਹੋਰੀਂ ਬਹਿ ਜਾਣ ਤੇ ਬੀਬੀ ਖਾਲੜਾ ਜਿੱਤੇ ਤੇ ਚੰਗੀ ਗੱਲ ਆ। ਮੈਂ ਸੋਚਦਾ ਵੀ ਜੇ ਕਿਤੇ ਕੋਈ ਪੰਥਕ ਉਮੀਦਵਾਰ ਹੁੰਦਾ ਸ਼ਾਇਦ ਉਹਦੀ ਗੱਲ ਜਿਹੜੀ ਸੌਖੀ ਬਣ ਜਾਂਦੀ।
ਹੂੰ ਹੂੰ
ਹੁਣ ਸੁਖਪਾਲ ਸਿੰਘ ਭੁੱਲਰ ਆ, ਉਹ ਡਿੰਪੇ ਦੇ ਹੱਕ 'ਚ ਨਹੀਂ।
ਹੂੰ ਹੂੰ
ਜਿਹੜਾ ਹਰਮਿੰਦਰ ਸਿੰਘ ਉਹ 50-50 ਆ।
ਜੀ।
ਅੱਗੇ ਆ ਗਏ ਸਾਡੇ ਅਗਨੀਹੋਤਰੀ ਤਰਨਤਾਰਨ ਤੋਂ ਜਿਹੜੇ ਨੇ, ਉਹ ਸਾਡੇ ਵੈਸੇ ਹੀ 100 ਬੰਦੇ ਨੇ, ਉਹਨਾਂ ਤੇ ਕਿਸੇ ਨਾਲ ਚੰਗਾ ਕਹਿਣਾ ਨਾ ਕਿਸੇ ਨੂੰ ਮਾੜਾ ਕਹਿਣਾ।
ਜੀ।
ਗੁਰਜੀਤ ਸਿੰਘ ਜਿਹੜਾ, ਗੁਰਜੀਤ ਸਿੰਘ ਰਾਣਾ ਗੁਰਜੀਤ ਸਿੰਘ, ਉਹ ਕੈਪਟਨ ਨੇ ਤੇ ਕੈਪਟਨ ਧੜੇ ਦਾ ਵੈਸੇ ਹੀ ਖਾਰ ਖੰਦਾ ਤੇ ਉਹਦੀ ਮੰਤਰੀਸ਼ਿਪ ਖੋਹੀ ਸੀ ਉਹਨਾਂ ਨੇ।
ਹੂੰ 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 ਹੂੰ
ਜਿਹੜੇ ਜੰਡਿਆਲਾ ਗੁਰੂ ਤੇ ਬੰਡਾਲਾ ਸਾਹਿਬ ਆ, ਉਹ ਵੀ ਬਹੁਤਾ ਉਹਦੇ ਹੱਕ 'ਚ ਨਹੀਂ ਡਿੰਪੇ ਦੇ ਹੈਗੇ।
ਜੀ।
ਫਿਰ ਤੇ ਚਲੋ ਨਵਤੇਜ ਸਿੰਘ ਚੀਮਾ ਜਿਹੜੇ ਆ, ਉਹ ਵੀ ਆਪਣੇ ਸੁਭਾਅ ਦੇ ਬੰਦੇ ਨੇ। ਅੱਗੇ ਆ ਕੇ ਤੁਹਾਡੇ ਜੀਰਾ ਸਾਹਿਬ ਕੁਲਬੀਰ ਸਿੰਘ ਜੀਰਾ ਦੇ ਉਹਦੇ ਬਾਪੂ ਨੂੰ ਟਿਕਟ ਮਿਲੀ ਤਾਂ ਕੰਪੇਨ ਕਿੰਨੀ ਕੁ ਵਧੀਆ ਕਰੂਗਾ, ਤੁਸੀਂ ਆਪ ਸਿਆਣੇ।
ਜੀ ਜੀ।
ਇਸ ਕਰਕੇ ਡਿੰਪਾ ਸਾਹਿਬ ਨੂੰ ਇਹਦੇ ਵਾਸਤੇ ਮਿਹਨਤ ਬੜੀ ਕਰਨੀ ਪੈਣੀ ਆ, ਲੇਕਿਨ ਅਜੇ ਤੱਕ ਉਹਨਾਂ ਨੇ ਮਿਹਨਤ ਉਹੋ ਜਿਹੀ ਸ਼ੁਰੂ ਕੀਤੀ ਨਹੀਂ। ਅਜੇ ਤੱਕ ਤਾਂ ਬਾਹਰ ਬਾਹਰ ਤੁਰੇ ਫਿਰਦੇ ਪਏ, ਫਲਾਣੀ ਜਿਹੀ ਢਿੰਗੜੇ ਨੂੰ ਮਿਲਣਾ। ਅੱਗੇ ਆਉਣ ਵਾਲੇ ਸਮੇਂ 'ਚ ਕੀ ਬਣਦਾ ਆਪਾਂ ਫਿਰ ਡਿਸਕਸ ਕਰਾਂਗੇ।
ਜੀ, ਧੰਨਵਾਦ ਜੀ ਬਹੁਤ ਬਹੁਤ ਭੱਟੀ ਸਾਹਿਬ ਤੁਹਾਡਾ।
ਸ਼ੁਕਰੀਆ।